Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਮਾਂ ਕਾਲਕਾ ਦਾ, ਮਾਂ ਕਾਲੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਲੋਕਾਂ ਨੂੰ, ਜਿਨ੍ਹਾਂ ਦੇ ਬੱਚਿਆਂ ਨੂੰ ਜਾਂ ਲੋਕਾਂ ਨੂੰ ਜਾਂ ਧੀਆਂ ਭੈਣਾਂ ਨੂੰ ਕਿਸੇ ਦੀ ਵੀ ਬਾਰ-ਬਾਰ ਨਜ਼ਰ ਲੱਗਦੀ ਆ, ਸੁਪਨੇ ਦੇ ਵਿੱਚ ਗੰਦੇ ਸੁਪਨੇ ਆਉਂਦੇ ਆ, ਸੁਪਨੇ ਦੇ ਵਿੱਚ ਡਰਾਵਣੇ ਸੁਪਨੇ ਆਉਂਦੇ ਆ, ਤੁਹਾਨੂੰ ਲੱਗਦਾ ਕੋਈ ਡਰਾਵਣੇ 'ਚ ਦਬਾਅ, ਸੁਪਨੇ ਦੇ ਵਿੱਚ ਦਬਾਅ ਪੈ ਗਿਆ, ਡਰਾਵਣੇ ਸੁਪਨੇ ਕੋਈ ਭੂਤਾਂ ਪ੍ਰੇਤਾਂ ਦੇ ਆਉਂਦੇ ਆ, ਉਹ ਤੁਹਾਡੇ ਆਉਣੇ ਬੰਦ ਹੋ ਜਾਣਗੇ ਜੇ ਤੁਸੀਂ ਇਹ ਇਹ ਜਿਹੜਾ ਢਾਲਾ ਆ, ਜੇ ਕਿਸੇ ਬੱਚੇ ਨੂੰ ਜਾਂ ਕਿਸੇ ਧੀ ਭੈਣ ਨੂੰ ਜਾਂ ਕਿਸੇ ਬਜ਼ੁਰਗ ਨੂੰ ਜਾਂ ਵੱਡਿਆਂ ਨੂੰ ਕਿਸੇ ਨੂੰ ਵੀ ਆਉਂਦੇ ਹੋਣ, ਤਾਂ ਮਾਂ ਕਾਲੀ ਦਾ ਇਹ ਢਾਲਾ ਜਿਹੜਾ ਆ ਉਹ ਬੰਦਾ ਕਰ ਲਵੇ, ਉਹਦੇ ਸੁਪਨੇ ਜਿਹੜੇ ਇੱਦਾਂ ਦੇ ਗੰਦੇ ਸੁਪਨੇ ਆ, ਜਿਹੜੇ ਸੁਪਨੇ ਡਰਾਵਣੇ ਸੁਪਨੇ ਆ, ਜਾਂ ਨਜ਼ਰ ਬੁਰੀ ਨਜ਼ਰ ਵੀ ਲੱਗਦੀ ਹੋਊਗੀ ਜਾਂ ਕੋਈ ਹੋਰ ਵੀ ਕੋਈ ਮਾੜਾ ਮੋਟਾ ਕੋਈ ਅਸਰ ਹੋਏਗਾ, ਉਹ ਸਾਰਾ ਠੀਕ ਹੋ ਜਾਏਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਬਾਰੇ, ਜਿਹੜਾ ਸੁਪਨੇ ਦੇ ਵਿੱਚ ਜਾਂ ਫਿਰ ਡਰਾਵਣੇ ਸੁਪਨੇ ਆਉਂਦੇ ਆ ਜਾਂ ਨੀਂਦ ਨਹੀਂ ਆਉਂਦੀ ਜਾਂ ਦਬਾਅ ਪੈਂਦਾ ਆ ਜਾਂ ਨਜ਼ਰ ਬਾਰ-ਬਾਰ ਲੱਗਦੀ ਹੋਵੇ, ਤਾਂ ਇਹ ਜਿਹੜਾ ਢਾਲਾ ਆ ਉਹਨਾਂ ਦੇ ਲਈ ਇਹ ਰਾਮਬਾਣ ਦਾ ਕੰਮ ਕਰੇਗਾ। ਤੇ ਦੋਸਤੋ, ਇਹ ਜਿਹੜਾ ਢਾਲਾ ਆ, ਇਹ ਢਾਲਾ ਬਹੁਤ ਸੌਖਾ ਢਾਲਾ ਆ, ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਵੱਡਾ ਖਰਚਾ ਨਹੀਂ ਤੁਹਾਡਾ ਆਉਣਾ, ਬਹੁਤ ਘੱਟ ਮਾਤਰਾ ਦੇ ਵਿੱਚ ਖਰਚਾ ਆ। ਸਿਰਫ ਇਹਦੇ ਵਿੱਚ ਕੀ ਹੈ, ਮਹਾਂਕਾਲੀ ਦੀ ਜਿਹੜੀ ਭਗਤੀ ਹੈ, ਸੇਵਾ ਆ, ਉਹ ਤੁਸੀਂ ਲੈਣੀ ਆ, ਉਹ ਉਹ ਸੇਵਾ ਕਰਨੀ ਆ ਬਸ। ਜਿਹੜੀ ਚੀਜ਼ ਤੁਹਾਨੂੰ ਦੱਸਾਂਗੇ ਅਸੀਂ, ਵੀਡੀਓ ਨੂੰ ਪੂਰਾ ਦੇਖਿਓ, ਬਿਨਾਂ ਸਕਿੱਪ ਕੀਤੇ ਦੇਖ ਲਿਓ, ਸਾਰੀ ਗੱਲ ਫੇਰ ਸਮਝ ਆਉਣੀ ਆ। ਉਹ ਮਹਾਮਾਈ ਨੂੰ ਦੇਣੀ ਆ ਤੁਸੀਂ। ਤੁਹਾਡਾ ਜਿਹੜਾ ਵੀ ਇਹ ਡਰਾਉਣਾ ਸੁਪਨਾ ਹੋਵੇ, ਕੋਈ ਭੈੜੀ ਇੱਦਾਂ ਦੀ ਚੀਜ਼ ਹੋਵੇ, ਉਹ ਦੁਬਾਰਾ ਨਹੀਂ ਆਏਗੀ। ਤਾਂ ਹੁਣ ਉਹਦੇ ਬਾਰੇ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ। ਕਈ ਵਾਰ ਇਸ ਤਰ੍ਹਾਂ ਹੁੰਦਾ, ਬੱਚਿਆਂ ਨੂੰ ਨਾ ਸੁਪਨਾ ਸੁਪਨੇ ਦੇ ਵਿੱਚ ਆਉਂਦਾ। ਸੁਪਨੇ ਦੇ ਵਿੱਚ ਕੀ ਹੁੰਦਾ? ਸੁਪਨੇ ਦੇ ਵਿੱਚ ਸਭ ਤੋਂ ਜ਼ਿਆਦਾ ਕੀ ਭੂਤ ਪ੍ਰੇਤ, ਕੋਈ ਚੁੜੈਲ ਚੁੜੈਲਾਂ ਨਜ਼ਰ ਆਉਂਦੀਆਂ। ਉਹ ਕਿਉਂ ਨਜ਼ਰ ਆਉਂਦੀਆਂ? ਕਈ ਵਾਰ ਅਸੀਂ ਕੀ ਕਰਦੇ ਹਾਂ, ਚੁਰਾਹਿਆਂ ਤੋਂ ਲੰਘਦੇ ਹਾਂ, ਕਿਸੇ ਵੀ ਸ਼ਮਸ਼ਾਨ ਦੇ ਕੋਲੋਂ ਲੰਘ ਜਾਂਦੇ ਹਾਂ। ਅੱਜ ਦੀ ਟਾਈਮ ਦੇ ਵਿੱਚ ਕੋਈ ਸਿਖਰ ਦੁਪਹਿਰੇ, ਦੁਪਹਿਰ ਦਾ ਟਾਈਮ ਵੀ ਗਰਮੀਆਂ ਦਾ ਜਿਹੜਾ ਹੁੰਦਾ ਬਾਰਾਂ ਵਜੇ ਤੋਂ ਬਾਅਦ ਦਾ, ਉਹ ਵੀ ਪਹਿਰ ਜਿਹੜਾ ਬਹੁਤ ਔਖਾ ਪਹਿਰ ਹੁੰਦਾ, ਉਸ ਪਹਿਰ ਦੇ ਵਿੱਚ ਵੀ ਘਰੋਂ ਨਾ ਨਿਕਲਿਆ ਕਰੋ, ਬੱਚਿਆਂ ਨੂੰ ਤਾਂ ਬਾਹਰ ਕੱਢਿਆ ਨਾ ਕਰੋ। ਜਦੋਂ ਇਸ ਪਹਿਰ ਦੇ ਵਿੱਚ ਅਸੀਂ ਜਾਂਦੇ ਹਾਂ, ਜਿਹੜੀਆਂ ਇਹ ਚੀਜ਼ਾਂ ਨੂੰ ਇਹ ਜਿਹੜੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਜਿਹੜਾ ਸਮਾਂ ਮਿਲਿਆ ਹੁੰਦਾ ਆ, ਉਸ ਸਮੇਂ ਦੇ ਵਿੱਚ ਇਹ ਚੀਜ਼ਾਂ ਪੂਰਾ ਆਪਣਾ ਜ਼ੋਰ ਦਿਖਾਉਂਦੀਆਂ।
ਕੋਈ ਚੀਜ਼ ਹੈ ਇੱਦਾਂ ਦੀ, ਕੋਈ ਛੋਟੀ ਮੋਟੀ ਚੀਜ਼ ਹੈ, ਜਾਂ ਉੱਦਾਂ ਮਾੜਾ ਬਸ ਮਾੜਾ ਮੋਟਾ ਕੋਈ ਸਾਇਆ ਹੀ ਆ ਗਿਆ ਜਾਂ ਪਰਛਾਵਾਂ ਪੈ ਗਿਆ, ਤਾਂ ਵੀ ਤੁਹਾਨੂੰ ਇਹ ਸੁਪਨੇ ਜਿਹੜੇ ਆਉਣੇ ਆ, ਡਰਾਉਣੇ ਸੁਪਨੇ ਆਉਣੇ ਆ, ਸੁਪਨੇ 'ਚ ਦਬਾਅ ਪੈਣੇ ਆ, ਕਿਸੇ ਪਰਛਾਈ ਦਾ ਜਿਹੜਾ ਪਰਛਾਵਾਂ ਪੈ ਜਾਂਦਾ ਉਹਦੇ ਨਾਲ ਵੀ ਇਹ ਆਮ ਜਿਹੀ ਗੱਲ ਹੋ ਜਾਂਦੀ ਆ। ਅਤੇ ਤੁਸੀਂ ਘਬਰਾਉਣਾ ਨਹੀਂ ਇਸ ਗੱਲ ਤੋਂ। ਇਸ ਢਾਲੇ ਦੇ ਨਾਲ ਤੁਸੀਂ ਇਸ ਬਿਲਕੁਲ ਹੀ ਤੁਹਾਡਾ ਜਿਹੜਾ ਇਹ ਹੱਲ ਆ ਖਤਮ ਹੋ ਜਾਏਗਾ। ਇਹ ਤਾਂ ਸੁਪਨੇ, ਇਹ ਤਾਂ ਜਿਹੜੀ ਸੀ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਆਪਾਂ ਬਾਹਰ ਨੂੰ ਘੁੰਮਦੇ ਹਾਂ ਵੀ ਸੁਪਨੇ ਆਉਂਦੇ ਆ। ਜਿਸ ਤਰ੍ਹਾਂ ਹੁਣ ਕਈਆਂ ਲੋਕਾਂ ਦੇ ਕੀ ਹੁੰਦਾ ਆ, ਦਬਾਅ ਪੈਂਦਾ ਰਾਤ ਨੂੰ ਸੁੱਤੇ ਪਿਆਂ ਦੇ, ਸੁੱਤਿਆਂ ਪਿਆਂ ਨੂੰ ਦਬਾਅ ਪੈਂਦਾ ਵੀ ਸਰੀਰ ਖੜ੍ਹ ਜਾਂਦਾ ਆ, ਬਿਲਕੁਲ ਚੱਲਦਾ ਨਹੀਂ ਸਰੀਰ, ਤਾਂ ਵੀ ਤੁਸੀਂ ਇਸ ਢਾਲੇ ਨੂੰ ਕਰ ਲੈਣਾ। ਤੁਹਾਡਾ ਇਹ ਜਿਹੜਾ ਜਿਹੜਾ ਤੁਸੀਂ ਇਹ ਜਿਹੜਾ ਸੁਪਨੇ 'ਚ ਦਬਾਅ ਪੈਂਦਾ ਉਹ ਵੀ ਬੰਦ ਹੋ ਜਾਏਗਾ। ਜੇ ਮੰਨ ਲਓ ਇਹਦੇ ਵਿੱਚ ਕੋਈ ਕਿਸੇ ਨੇ ਕੋਈ ਕਿਰਿਆ ਵੀ ਕੀਤੀ ਹੋਵੇ ਤੁਹਾਡੇ 'ਤੇ, ਕੋਈ ਚੀਜ਼ ਭੇਜੀ ਹੋਵੇ ਸ਼ਮਸ਼ਾਨ ਦੀ, ਕੋਈ ਭੂਤ ਪ੍ਰੇਤ ਹਲਕਾ ਫੁਲਕਾ, ਜਿਹੜੇ ਅੱਜ ਕੱਲ੍ਹ ਛੋਟੇ ਮੋਟੇ ਲੋਕੀ ਅੱਜ ਕੱਲ੍ਹ ਕਿਤਾਬਾਂ ਪੜ੍ਹ ਕੇ ਕੰਮ ਕਰ ਦਿੰਦੇ ਆ, ਉਹਦੇ ਨਾਲ ਵੀ ਇਸ ਢਾਲੇ ਦੇ ਨਾਲ ਉਹ ਚੀਜ਼ ਵੀ ਸਫਾਈ ਹੋ ਜਾਊਗੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਗੀ। ਤਾਂ ਦੋਸਤੋ ਇਹ ਜਿਹੜੀ ਇਹ ਜਿਹੜਾ ਢਾਲਾ ਆ, ਇਹ ਢਾਲਾ ਬਹੁਤ ਸੌਖਾ, ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਬਹੁਤ ਸੌਖਾ ਜਿਹਾ ਸਰਲ ਜਿਹਾ ਢਾਲਾ ਆ। ਇਹਨਾਂ ਨੂੰ ਪੁਰਾਣੇ ਬਜ਼ੁਰਗ ਬਹੁਤ ਕਰਦੇ ਰਹੇ ਆਪਣੇ, ਆਪਾਂ ਨੂੰ ਪਤਾ ਨਹੀਂ ਗਾ। ਇਹ ਪੰਡਤ ਲੋਕ ਵੀ ਬਹੁਤ ਕਰਦੇ ਆ, ਪੰਡਤਾਂ ਨੂੰ ਵੀ ਇਹ ਜਿਹੜਾ ਇਹ ਢਾਲਾ ਆ ਇਹਦੇ ਬਾਰੇ ਜਾਣਕਾਰੀ ਹੈਗੀ ਆ। ਮੈਨੂੰ ਇਹ ਨਹੀਂ ਪਤਾ ਵੀ ਹੁਣ ਆਪਣੇ ਲੋਕਾਂ ਤੋਂ ਇਹਦੀ ਜਾਣਕਾਰੀ ਹੈਗੀ ਕਿ ਨਹੀਂ ਹੈਗੀ। ਸੋ ਅਸੀਂ ਇਸ ਜਾਣਕਾਰੀ ਨੂੰ ਵੀ ਤੁਹਾਡੇ ਵੀ ਇਸ ਰੂਬਰੂ ਕਰ ਰਹੇ ਕਿ ਜ਼ਿਆਦਾ ਆਪਾਂ ਜ਼ਿਆਦਾ ਵਹਿਮ ਕਰ ਜਾਂਦੇ ਹਾਂ, ਜ਼ਿਆਦਾ ਕਿਤੇ ਬਾਬਿਆਂ ਤੋਂ ਜਾ ਬਹਿੰਦੇ ਹਾਂ, ਉੱਥੇ ਖਰਚੇ ਬਹੁਤ ਹੋ ਜਾਂਦੇ ਆ, ਅਸੀਂ ਪੈਸਾ ਦੇਣ ਨੂੰ ਤਿਆਰ ਹੋ ਜਾਂਦੇ ਵੀ ਸਾਡਾ ਨਿਆਣਾ ਠੀਕ ਕਰ ਦਿਓ ਜੀ, ਇਹ ਕਰ ਦਿਓ, ਉਹ ਕਰ ਦਿਓ। ਕੁਛ ਕਰਨ ਦੀ ਲੋੜ ਨਹੀਂ, ਤੁਸੀਂ ਇਹ ਘਰ ਦੇ ਵਿੱਚ ਹੀ ਆਪਣੇ ਘਰ ਦੇ ਵਿੱਚ ਹੀ ਇਹ ਉਪਾਅ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ ਗੀ। ਠੀਕ ਹੈ ਜੀ, ਕੋਈ ਘਬਰਾਉਣ ਦੀ ਲੋੜ ਨਹੀਂ, ਬਹੁਤ ਸੌਖਾ ਅਤੇ ਸਰਲ ਜਿਹਾ ਉਪਾਅ ਆ। ਤੁਸੀਂ ਕੀ ਕਰਨਾ, ਕਿਸੇ ਵੀ ਸ਼ਨੀਵਾਰ ਵਾਲੇ ਦਿਨ, ਸ਼ਨੀਵਾਰ ਨੂੰ ਜਦੋਂ ਸ਼ਾਮ ਦੇ ਟਾਈਮ ਹੀ ਰੱਖਿਓ, ਸ਼ਾਮ ਸ਼ਾਮ ਨੂੰ ਤੁਸੀਂ ਕੀ ਕਰਨਾ, ਜਾਂ ਮ ਮਾਤਾ ਕਾਲੀ ਦਾ ਮੰਦਿਰ ਤੁਹਾਡੇ ਲਾਗੇ ਛਾਗੇ ਕਿਤੇ ਨਾ ਕਿਤੇ ਅੱਜ ਕੱਲ੍ਹ ਮਹਾਂ ਕਾਲੀ ਦਾ ਮੰਦਿਰ ਤਾਂ ਨੋਰਮਲ ਮਿਲ ਹੀ ਜਾਂਦਾ ਹੈ। ਤੁਸੀਂ ਕੀ ਕਰਨਾ, ਘਰ ਦੇ ਵਿੱਚ ਕੀ ਆਪਣੇ ਪਹਿਲਾਂ ਤਾਂ ਘਰ ਦੇ ਵਿੱਚ ਕਾਲੇ ਮਾਂਹ ਲੈ ਕੇ ਆਉਣੇ ਆ ਥੋੜ੍ਹੇ ਜਿਹੇ ਪਾਈਆ, ਠੀਕ ਹੈ, ਪਾਈਆ ਜਿਹੜੇ ਕਾਲੇ ਮਾਂਹ ਆ ਲੈ ਲੈਣੇ ਆ, ਉਹਨੂੰ ਲਿਫਾਫੇ 'ਚ ਹੀ ਪਾਏ ਰਹਿਣ ਦੇਣੇ ਆ। ਲਿਫਾਫੇ 'ਚ ਪਾ ਕੇ ਥੋੜ੍ਹੀ ਜਿਹੀ ਉਹ 'ਚੋਂ ਇੱਕ ਮੁੱਠੀ ਕੱਢ ਲੈਣੀ ਆ, ਠੀਕ ਹੈ। ਇੱਕ ਮੁੱਠੀ ਕੱਢ ਕੇ ਜਿਹੜੀ ਜਿਹੜਾ ਬੱਚਾ ਜਿਹਦੇ ਜਿਹਨੂੰ ਦਬਾਅ ਪੈਂਦਾ ਆ, ਜਿਹਨੂੰ ਕੋਈ ਸੁਪਨੇ ਦੇ ਵਿੱਚ ਡਰ ਲੱਗਦਾ ਆ ਜਾਂ ਬਾਰ-ਬਾਰ ਨਜ਼ਰ ਲੱਗਦੀ ਹੋਵੇ ਜਿਹਨੂੰ, ਠੀਕ ਹੈ, ਉਹਦੇ ਸਿਰ ਤੋਂ ਪੁੱਠੇ ਘੁਮਾ ਲੈਣੇ ਆ, ਮੁੱਠੀ 'ਚ ਪਾ ਕੇ ਨਾ ਮੁੱਠੀ ਭਰ ਲੈਣੀ ਆ। ਮੁੱਠੀ ਭਰਨ ਤੋਂ ਬਾਅਦ ਜਿਹੜੇ ਕਾਲੇ ਮਾਂਹ ਆ ਸੱਤ ਵਾਰ ਸਿਰ ਤੋਂ ਵਾਰ ਲੈਣੇ ਆ, ਸੁਹਾਲ ਚੁਆ ਲੈਣੇ ਆ ਪੁੱਠੇ।
ਜਦੋਂ ਸੱਤ ਵਾਰ ਤੁਸੀਂ ਪੁੱਠੇ ਘੁਮਾ ਲਏ ਬੱਚੇ ਦੇ ਸਿਰ ਤੋਂ, ਜਿਹੜੇ ਉਹ ਕਾਲੇ ਮਾਂਹ ਆ ਉਹਦੇ ਵਿੱਚ ਹੀ ਪਾ ਦੇਣੇ ਆ, ਰਲਾ ਦੇਣੇ ਆ, ਠੀਕ ਹੈ। ਰਲਾ ਕੇ ਤੁਸੀਂ ਕੀ ਕਰਨਾ, ਰਲਾ ਕੇ ਕਿਸੇ ਵੀ ਸ਼ਨੀਵਾਰ ਵਾਲੇ ਦਿਨ ਜਦੋਂ ਕਿਤੇ ਮਹਾਕਾਲੀ ਦਾ ਕੋਈ ਮੰਦਿਰ ਦੇਖ ਲਓ ਨੇੜੇ ਤੇੜੇ, ਜਿੱਥੇ ਮਾਤਾ ਕਾਲੀ ਦੀ ਇਕੱਲਿਆਂ ਦੀ ਮੂਰਤੀ ਹੋਵੇ, ਠੀਕ ਹੈ, ਜਿੱਥੇ ਇਕੱਲੀ ਮਾਤਾ ਕਾਲੀ ਦੀ ਮੂਰਤੀ ਹੋਵੇ ਜਿੱਥੇ, ਉੱਥੇ ਦੇਖ ਲੈਣਾ। ਜੇ ਉੱਥੇ ਇਕੱਲੀ ਵੀ ਨਹੀਂ ਹੈਗੀ ਜਾਂ ਕਿਤੇ ਨਾਲ ਮੂਰਤੀਆਂ ਹੋਰ ਵੀ ਆ, ਕੋਈ ਮਾਂ ਕਾਲੀ ਦੀ ਮੂਰਤੀ ਹੈ, ਉੱਥੇ ਹੀ ਇਹ ਜਿਹੜਾ ਕੰਮ ਆਪਾਂ ਕਰਨਾ ਆ, ਉੱਥੇ ਹੀ ਇਹ ਢਾਲੇ ਦਾ ਪ੍ਰਯੋਗ ਕਰਨਾ, ਠੀਕ ਹੈ। ਤੁਸੀਂ ਕੀ ਕਰਨਾ, ਸ਼ਾਮ ਨੂੰ, ਸ਼ਾਮ ਦੇ ਟਾਈਮ ਛੇ ਸੱਤ ਵਜੇ ਤੋਂ ਬਾਅਦ, ਜਦੋਂ ਵੀ ਛੇ ਸੱਤ ਵਜੇ ਜਦੋਂ ਤੁਹਾਡਾ ਟਾਈਮ ਲੱਗਦਾ, ਤੁਸੀਂ ਮੰਦਿਰ ਦੇ ਵਿੱਚ ਜਾਣਾ, ਮਹਾਂਕਾਲੀ ਅੱਗੇ ਫਰਿਆਦ ਕਰਨੀ ਹੈ ਕਿ ਮਹਾਂਕਾਲੀ ਵੀ ਜਿਹੜਾ ਇਸ ਬੱ ਜਿਹੜੀ ਵੀ ਬੱਚੇ ਨੂੰ ਪ੍ਰੋਬਲਮ ਆ, ਜੋ ਵੀ ਇਸ ਬੱਚੇ ਦੇ ਉੱਤੇ ਕੋਈ ਬਾਹਰਲੀ ਚੀਜ਼ ਹੈ, ਕੀਤਾ ਕਰਾਇਆ ਲੱਗਿਆ ਲਗਾਇਆ ਕੁਛ ਵੀ ਇੱਦਾਂ ਦਾ, ਉਹਨੂੰ ਦੂਰ ਕਰ ਦੇ। ਇਹਨੂੰ ਜਿਹੜੇ ਆ ਸੁਪਨੇ ਆ ਭੈੜੇ ਆਉਂਦੇ ਆ ਜਾਂ ਨਜ਼ਰ ਲੱਗਦੀ ਹੈ ਵਾਰ-ਵਾਰ, ਉਹ ਬਿਲਕੁਲ ਠੀਕ ਹੋ ਜਾਵੇ, ਠੀਕ ਹੈ ਜੀ। ਤੁਸੀਂ ਇੰਨੀ ਅਰਦਾਸ ਬੇਨਤੀ ਲਾਣੀ ਹੈ ਮਹਾਂਕਾਲੀ ਦੇ ਮੰਦਿਰ 'ਚ ਜਾ ਕੇ, ਅਤੇ ਮਹਾਂਕਾਲੀ ਦੇ ਅੱਗੇ ਮਾਂਹ ਰੱਖ ਦੇਣੇ ਉਹ ਜਿਹੜੇ ਪਾਈਆ ਮਾਂਹ ਹੋਣੇ ਆ। ਲਗਾਤਾਰ ਤੁਸੀਂ ਪੰਜ ਸ਼ਨੀਵਾਰ ਇੱਦਾਂ ਕਰ ਦਿਓ, ਦੇਖਿਓ ਤੁਹਾਡਾ ਬੱਚਾ ਬਿਲਕੁਲ ਤੰਦਰੁਸਤ ਤੇ ਸਹੀ ਹੋ ਜਾਣਾ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ।